ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਿਆ ਜਲੰਧਰ ਦੇ ਮੋਨਿਕਾ ਟਾਵਰ ਤੇ, ਜਿੱਥੇ ਇੱਕ ਬਹੁਤ ਵੱਡੀ ਜਿਹੜੀ ਕਿ ਅੱਗ ਲੱਗ ਗਈ ਹੈ।
ਦੁਕਾਨ ਜਿਹੜੀ ਹੈ ਉਹ ਬੰਦ ਸੀਗੀ।
ਸੋ ਅੱਗ ਲੱਗਣ ਦਾ ਕਾਰਨ ਤਾਂ ਫਿਲਹਾਲ ਪਤਾ ਨਹੀਂ, ਲੇਕਿਨ ਅੱਗ ਜਿਹੜੀ ਕਾਫੀ ਭਿਅੰਕਰ ਹੀ ਲੱਗੀ ਹੋਈ ਹੈ।
ਦੁਕਾਨ ਥੋੜੇ ਸਮੇਂ ਦੁਕਾਨ ਦੇ ਓਨਰ ਨੇ ਉਹ ਆਪਣੇ ਘਰ ਜਾ ਰਹੇ ਸੀਗੇ ਤੇ ਉਸੇ ਦੌਰਾਨ ਉਹਨਾਂ ਨੂੰ ਇੱਕ ਕੋਲ ਆਂਦੀ ਹੈ। ਕੋਲ ਦੇ ਦੌਰਾਨ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦੀ ਜਿਹੜੀ ਦੁਕਾਨ ਹੈ, ਦੁਕਾਨ ਦੇ ਅੰਦਰ ਭਿਅੰਕਰ ਅੱਗ ਲੱਗ ਚੁੱਕੀ ਹੋਈ ਹੈ। ਤੇ ਜੇਕਰ ਦੱਸ ਦਈਏ ਕਿ ਦੁਕਾਨ ਜਿਹੜੀ ਹੈ, ਦੁਕਾਨ ਦਾ ਜੋ ਨਾਮ ਪਤਾ ਚੱਲ ਰਿਹਾ ਹੈ ਬੀ ਡੀ ਐਸ ਗਾਰਮੈਂਟਸ ਦੁਕਾਨ ਦਾ ਨਾਮ ਪਤਾ ਚੱਲ ਰਿਹਾ ਤੇ ਕੱਪੜੇ ਦੀ ਦੁਕਾਨ ਹੈ।
ਕੀ ਦੁਕਾਨ ਦਾ ਨਾਮ? ਬੇਸਮੈਂਟ 'ਚ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੀ ਅੱਗ ਲੱਗੀ ਹੈ। ਸੋ ਦੱਸਿਆ ਰਿਹਾ ਕਿ ਕੱਪੜੇ ਦੀ ਦੁਕਾਨ ਦੇ ਉੱਪਰ ਜਿਹੜੀ ਅੱਗ ਲੱਗੀ ਹੈ। ਸੋ ਅੱਗ ਲੱਗਣ ਦੇ ਕਾਰਨਾਂ ਦਾ ਤਾਂ ਫਿਲਹਾਲ ਪਤਾ ਨਹੀਂ ਚੱਲ ਪਾਇਆ, ਲੇਕਿਨ ਤੁਹਾਨੂੰ ਇੰਨਾ ਜ਼ਰੂਰ ਦੱਸ ਦਈਏ ਕਿ ਇੱਕ ਗਾਰਮੈਂਟ ਦੀ ਦੁਕਾਨ ਆ, ਸੋ ਬੀ ਟੀ ਐਸ ਗਾਰਮੈਂਟ ਦੱਸਿਆ ਰਿਹਾ। ਸੋ ਉਸ ਦੁਕਾਨ ਦੇ ਉੱਪਰ ਜਿਹੜੇ ਕਿ ਅੱਗ ਲੱਗੀ ਹੈ। ਸੋ ਤੁਹਾਨੂੰ ਦੱਸ ਦਈਏ ਪੰਜ ਤੋਂ ਛੇ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਔਰ ਅੱਗ ਬਹੁਤ ਜ਼ਿਆਦਾ ਜਿਹੜੀ ਕਿ ਅੰਦਰ ਇਸ ਟਾਈਮ ਹੈਗੀ ਔਰ ਆਸ-ਪਾਸ ਦੇ ਲੋਕ ਆ ਜਿਹੜੇ ਕਿ ਉਹ ਵੀ ਹੁਣ ਇੱਥੇ ਪਹੁੰਚੇ ਹੋਏ ਨੇ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਲਵਕੁਸ਼ ਚੌਂਕ ਦੇ ਬਿਲਕੁਲ ਨਾਲ ਜਿਹੜਾ ਮੋਨਿਕਾ ਟਾਵਰ ਹੈ, ਸੋ ਉੱਥੇ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੋ ਲੋਕਾਂ 'ਚ ਦੇਖ ਦੇਖ ਸਕਦੇ ਹੋ ਕਿਸ ਤਰ੍ਹਾਂ ਦਹਿਸ਼ਤ ਦਾ ਮਾਹੌਲ ਆ। ਸੋ ਇੱਥੇ ਇਸ ਟਾਈਮ ਜਿਹੜੇ ਦੇਖ ਸਕਦੇ ਹੋ ਆਸੇ-ਪਾਸੇ ਲੋਕ ਆ ਜਿਹੜੇ ਇਸ ਖੜੇ ਜਿਹੜੇ ਅੱਗ ਨੂੰ ਦੇਖ ਰਹੇ ਆ। ਸੋ ਦੱਸਿਆ ਜਾ ਰਿਹਾ ਕਿ ਇੱਕ ਗਾਰਮੈਂਟ ਦੀ ਸ਼ਾਪ ਦੁਕਾਨ ਸੀ ਜਿਹੜੀ ਬੀਡੀਐਸ ਗਾਰਮੈਂਟ ਦੱਸਿਆ ਜਾ ਰਿਹਾ, ਇੱਕ ਕੱਪੜੇ ਦੀ ਦੁਕਾਨ ਸੀ ਜਿਹਦੇ ਤੇ ਜਿਹੜੀ ਅੱਗ ਲੱਗਦੀ ਹੈ। ਸੋ ਅੱਗ ਜਿਹੜੀ ਕਾਫੀ ਜਿਹੜੀ ਭਿਅੰਕਰ ਰੂਪ ਜਿਹੜੀ ਅੱਗ ਲੱਗੀ ਹੋਈ ਔਰ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਧੂੰਆਂ ਇੱਥੋਂ ਨਿਕਲ ਰਿਹਾ। ਸੋ ਜੋ ਪਤਾ ਚੱਲਿਆ ਕਿ ਪੰਜ ਤੋਂ ਛੇ ਜਿਹੜੀਆਂ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਔਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਅੱਗ ਜਿਹੜੀ ਹੈ ਕਿ ਕਾਫੀ ਜਿਹੜੀ ਕਿ ਭਿਅੰਕਰ ਲੱਗ ਰਹੀ ਹੈ, ਕਾਫੀ ਜਿਹੜੀ ਅੱਗ ਜਿਹੜੀ ਲੱਗ ਰਹੀ ਹੈ, ਭਿਅੰਕਰ ਅੱਗ ਲੱਗ ਰਹੀ ਹੈ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਲਵਕੁਸ਼ ਚੌਂਕ ਦੇ ਨਾਲ ਜਿਹੜਾ ਕਿ ਮੋਨਿਕਾ ਟਾਵਰ ਹੈ, ਉੱਥੇ ਇੱਕ ਦੁਕਾਨ ਵਿੱਚ ਅੱਗ ਲੱਗ ਜਾਂਦੀ ਹੈ। ਸੋ ਫਾਇਰ ਬ੍ਰਿਗੇਡ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਔਰ ਅੱਗ ਤੇ ਕਾਬੂ ਪਾਉਣ ਦੀ ਜਿਹੜੀ ਕਿ ਬਿਲਕੁਲ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕਿ ਤੋਂ ਧੂੰਆਂ ਜਿਹੜਾ ਨਿਕਲ ਰਿਹਾ ਔਰ ਅੱਗ ਜਿਹੜੀ ਕਾਫੀ ਜ਼ਿਆਦਾ ਲੱਗੀ ਹੋਈ ਪ੍ਰਤੀਤ ਹੋ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਬੇਸਮੈਂਟ ਦੇ ਜਿਹੜੀ ਹੈ ਦੁਕਾਨ ਹੈ ਜਿੱਥੇ ਕਿ ਅੱਗ ਲੱਗੀ ਹੈ। ਸੋ ਬਿਲਕੁਲ ਜਿਹੜਾ ਤੁਹਾਨੂੰ ਦੱਸ ਦਈਏ ਫਾਇਰ ਬ੍ਰਿਗੇਡ ਟੀਮ ਵੱਲੋਂ ਵੀ ਜਿਹੜੇ ਲੋਕਾਂ ਨੂੰ ਹਦਾਇਤ ਦਿੱਤੀ ਜਾ ਰਹੀ ਹੈ ਕਿ ਬਿਲਡਿੰਗ ਤੋਂ ਦੂਰ ਹੋ ਜਾਓ, ਕਿਉਂਕਿ ਧੂੰਆਂ ਜਿਹੜਾ ਬਹੁਤ ਜ਼ਿਆਦਾ ਨਿਕਲ ਰਿਹਾ। ਸੋ ਇਸ ਕਰਕੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਬਿਲਡਿੰਗ ਤੋਂ ਦੂਰ ਹੋਵੋ।
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਲਵਕੁਸ਼ ਚੌਂਕ ਵਿੱਚ ਮੋਨਿਕਾ ਟਾਵਰ, ਜਿੱਥੇ ਕਿ ਇੱਕ ਦੁਕਾਨ ਦੇ ਉੱਪਰ ਅੱਗ ਲੱਗ ਜਾਂਦੀ ਹੈ ਔਰ ਕੱਪੜੇ ਦੀ ਦੁਕਾਨ ਸੀ, ਬੀਡੀਐਸ ਗਾਰਮੈਂਟ ਦੁਕਾਨ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿੱਥੇ ਅੱਗ ਲੱਗਦੀ ਹੈ। ਔਰ ਅੱਗ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ, ਕਿ ਜਿਹੜਾ ਧੂੰਆਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਧੂੰਆਂ ਜਿਹੜਾ ਨਿਕਲ ਰਿਹਾ। ਸੋ ਦੱਸ ਦਈਏ ਤੁਹਾਨੂੰ ਵੀਹ ਤੋਂ ਪੱਚੀ ਮਿੰਟ ਹੋ ਗਿਆ ਜਿਹੜਾ ਅੱਗ ਲੱਗੇ ਨੂੰ ਔਰ ਜਿਹੜਾ ਕਿ ਧੂੰਆਂ ਜਿਹੜਾ ਫਿਲਹਾਲ ਅਜੇ ਵੀ ਬਹੁਤ ਜ਼ਿਆਦਾ ਇੱਥੋਂ ਦੇ ਨਿਕਲ ਰਿਹਾ।
ਦੀਆਂ live ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਲਵਕੁਸ਼ ਚੌਂਕ, ਜਿਹਨੂੰ ਕਿ ਮਿਲਾਪ ਚੌਂਕ ਵੀ ਕਿਹਾ ਜਾਂਦਾ ਹੈ, ਬਿਲਕੁਲ ਹੀ ਉਸਦੇ ਸਾਹਮਣੇ ਮੋਨਿਕਾ ਟਾਵਰ ਹੈ। ਮੋਨਿਕਾ ਟਾਵਰ ਦੀ ਬੇਸਮੈਂਟ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ ਹੈ। ਸੂਤਰਾਂ ਅਨੁਸਾਰ ਜਿਹੜਾ ਪਤਾ ਚੱਲ ਰਿਹਾ ਕਿ ਉਸ ਕੱਪੜਿਆਂ ਦੀ ਦੁਕਾਨ ਦਾ ਨਾਮ ਬੀ ਡੀ ਐਸ ਗਾਰਮੈਂਟਸ ਉਸ ਕੱਪੜਿਆਂ ਦੀ ਦੁਕਾਨ ਦਾ ਨਾਮ ਹੈ, ਜਿਸ ਦੇ ਵਿੱਚ ਜੈਂਟਸ, ਲੇਡੀਜ਼ ਤੇ ਹੋਰ ਵੀ ਬੱਚਿਆਂ ਦੇ ਜਿਹੜੇ ਅੰਦਰ ਕੱਪੜੇ ਪਏ ਹੋਏ ਸੀਗੇ, ਜਿਸ ਦੇ ਵਿੱਚ ਸ਼ੋਰਟ ਸਰਕਟ ਦੇ ਕਾਰਨ, ਜਿਹੜਾ ਲੋਕਾਂ ਦਾ ਕਹਿਣਾ ਕਿ ਸ਼ੋਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ। ਤੇ ਇੱਥੇ ਹੀ ਜਿਹੜੇ ਲੋਕ ਨੇ ਉੱਥੋਂ ਪਤਾ ਚੱਲਿਆ ਕਿ ਦੁਕਾਨ ਜਿਹੜੀ ਬੰਦ ਸੀਗੀ, ਬੰਦ ਦੇ ਦੌਰਾਨ ਹੀ ਜਿਹੜੀ ਇਸ ਦੁਕਾਨ ਦੇ ਵਿੱਚ ਅੱਗ ਲੱਗੀ ਹੈ। ਫਿਲਹਾਲ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਕਿ ਜਿਹੜੀ ਦੁਕਾਨ ਬੰਦ ਸੀਗੀ ਜਾਂ ਸ਼ੋਰਟ ਸਰਕਟ ਦੇ ਕਾਰਨ ਅੱਗ ਲੱਗੀ। ਫਿਲਹਾਲ ਇਹ ਤਾਂ ਜਿਹੜੇ ਦਮਕਲ ਵਿਭਾਗ ਦੇ ਅਧਿਕਾਰੀ ਨੇ ਜਾਂ ਦਮਕਲ ਵਿਭਾਗ ਦੇ ਮੁਲਾਜ਼ਮ ਨੇ, ਉਹ ਦੱਸਣਗੇ ਕਿ ਅੱਗ ਲੱਗਣ ਦਾ ਕਾਰਨ ਕੀ ਸੀ। ਮੌਕੇ ਦੇ ਉੱਤੇ ਦੇਖ ਸਕਦੇ ਹੋ ਕਿ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਹੈ, ਉਹ ਵੀ ਇੱਥੇ ਪਹੁੰਚ ਚੁੱਕਾ ਹੋਇਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜੋ ਸੂਤਰਾਂ ਤੋਂ ਜੋ ਪਤਾ ਚੱਲ ਰਿਹਾ ਕਿ ਦੁਕਾਨ ਜਿਹੜੀ ਕਿ ਉਸ ਟਾਈਮ ਬੰਦ ਸੀਗੀ, ਜਿਸ ਦੌਰਾਨ ਜਿਹੜੀ ਇਹ ਅੱਗ ਲੱਗੀ ਹੈ। ਔਰ ਗਾਰਮੈਂਟ ਦੀ ਦੁਕਾਨ ਜਿਹੜੀ ਦੱਸੀ ਜਾ ਰਹੀ ਸੂਤਰਾਂ ਤੋਂ ਅਨੁਸਾਰ ਕਿ ਗਾਰਮੈਂਟ ਦੀ ਦੁਕਾਨ ਸੀਗੀ। ਸੋ ਫਿਲਹਾਲ ਜਿਹੜਾ ਕਿ ਨਹੀਂ ਪਤਾ ਚੱਲ ਪਾ ਰਿਹਾ ਕਿ ਅੱਗ ਲੱਗਣ ਦਾ ਕਾਰਨ ਕੀ ਸੀਗਾ। ਸੋ ਫਿਲਹਾਲ ਅੱਗ ਜਿਹੜੀ ਕਾਫੀ ਜ਼ਿਆਦਾ ਇੱਥੇ ਲੱਗੀ ਹੋਈ ਹੈ ਔਰ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਫਿਲਹਾਲ ਪਤਾ ਨਹੀਂ ਚੱਲ ਪਾ ਰਿਹਾ, ਲੇਕਿਨ ਜੋ ਸੂਤਰਾਂ ਤੋਂ ਜੋ ਮਿਲੀ ਜਾਣਕਾਰੀ ਅਨੁਸਾਰ ਇਹ ਇੱਕ ਗਾਰਮੈਂਟ ਸ਼ਾਪ ਸੀਗੀ ਜਿੱਥੇ ਅੱਗ ਲੱਗੀ ਔਰ ਬੇਸਮੈਂਟ ਦੇ ਅੰਦਰ ਜਿਹੜਾ ਕਿ ਇਹ ਦੁਕਾਨ ਸੀਗੀ। ਸੋ ਤੁਹਾਨੂੰ ਦੱਸ ਦਈਏ ਕਿ ਲਵਕੁਸ਼ ਚੌਂਕ ਵਿੱਚ ਜਿਹੜਾ ਮਿਲਾਪ ਆਪਣਾ ਮੋਨਿਕਾ ਟਾਵਰ ਹੈ, ਸੋ ਮੋਨਿਕਾ ਟਾਵਰ ਦੇ ਅੰਦਰ ਇੱਕ ਗਾਰਮੈਂਟ ਸ਼ਾਪ ਸੀਗੀ ਜਿੱਥੇ ਹੈ ਅੱਗ ਲੱਗ ਜਾਂਦੀ ਹੈ ਔਰ ਅੱਗ ਦਾ ਕਾਫੀ ਭਿਅੰਕਰ ਰੂਪ ਜਿਹੜੀ ਉਹਨੇ ਲੈ ਲਿੱਤੀ ਹੋਈ ਹੈ। ਔਰ ਦੇਖ ਸਕਦੇ ਹੋ ਕਿ ਜਿਹੜੇ ਫਾਇਰ ਦੀਆਂ ਟੀਮਾਂ ਸੋ ਲੋਕਾਂ ਨੂੰ ਹਿਦਾਇਤ ਦੇ ਰਹੀਆਂ ਕਿ ਅੱਗ ਵਾਲੀ ਜਗ੍ਹਾ ਤੋਂ ਦੂਰ ਹੋ ਜਾਣ। ਇੱਧਰ ਹੋਇਓ ਬਾਈ,
ਭਾਈ ਬਾਹਰ ਕਹਿ ਦੋ ਯਾਰ।
ਸੋ ਬਿਲਕੁਲ ਜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਅ, ਲਵਕੁਸ਼ ਚੌਂਕ 'ਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡੀ ਜਿਹੜੀ ਕਿ ਇੱਕ ਅੱਗ ਲੱਗੀ ਹੈ। ਸੋ ਮੋਨਿਕਾ ਟਾਵਰ 'ਚ ਇੱਕ ਦੁਕਾਨ ਹੈ ਕੱਪੜੇ ਦੀ, ਜਿੱਥੇ ਕਿ ਅੱਗ ਲੱਗੀ ਔਰ ਅੱਗ ਦੇਖ ਸਕਦੇ ਹੋ ਕਿ ਜਿਹੜਾ ਕਿ ਮੋਨਿਕਾ ਟਾਵਰ ਆ, ਉਹਦੇ ਦੋਵਾਂ ਸਾਈਡ ਤੋਂ ਜਿਹੜਾ ਕਿ ਧੂੰਆਂ ਜਿਹੜਾ ਕਿ ਕਾਫੀ ਜਿਹੜਾ ਕਿ ਨਿਕਲ ਰਿਹਾ।
ਫਾਇਰ ਬ੍ਰਿਗੇਡ ਦੀਆਂ ਟੀਮਾਂ ਲਗਾਤਾਰ ਅੱਗ ਨੂੰ ਜਿਹੜਾ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਅੱਗ ਬੁਝ ਚੁੱਕੀ ਹੈ।